ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੁਹਾਨੂੰ ਪਤਾ ਹੀ ਹੈ ਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਕਈਆਂ ਪਿੰਡਾਂ 'ਚ ਪਾਣੀ ਵੀ ਬਹੁਤ ਜ਼ਿਆਦਾ ਆ ਰਿਹਾ। ਸਾਡੇ ਵੀ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਬਾਰਿਸ਼ ਹੋਣ ਨਾਲ ਜੀ ਕਮਰਾ ਜਿਹੜਾ ਹੈ ਸਾਡੇ ਲੱਗ ਪਿਆ ਸੀ ਚੋਣ, ਇਸ ਕਰਕੇ ਸਮਾਨ ਜਿਹੜਾ ਸੀਗਾ ਉੱਧਰ ਰੱਖਿਆ ਹੋਇਆ, ਚੱਕ ਕੇ ਮੈਨੂੰ ਅੰਦਰ ਰੱਖਣਾ ਪਿਆ। ਤੁਹਾਨੂੰ ਦਿਖਾਉਂਦੇ ਹਾਂ ਕੀ ਹਾਲਾਤ ਨੇ ਕਮਰੇ ਦੇ। ਆਓ ਜੀ ਵੇਖਦੇ ਹਾਂ, ਤੁਹਾਨੂੰ ਦਿਖਾਈਏ। ਦੇਖੋ ਜੀ ਕਮਰਾ ਤੇ ਜਿਹੜਾ ਸਮਾਨ ਰੱਖਿਆ ਹੋਇਆ ਸੀਗਾ ਉਹ ਵੀ ਗਿੱਲਾ ਹੋਣ ਲੱਗ ਪਿਆ, ਇਸ ਕਰਕੇ ਸਮਾਨ ਚੱਕ ਕੇ ਰੱਖਣਾ ਪਿਆ ਅੰਦਰ। ਇਹ ਬਹੁਤ ਜ਼ਿਆਦਾ ਕਮਰਾ ਚੋਣ ਲੱਗ ਪਿਆ ਸੀਗਾ। ਸਾਰਾ ਸਮਾਨ ਚੱਕ ਕੇ ਅੰਦਰ ਰੱਖਿਆ ਹੈ, ਕਿਉਂਕਿ ਅਸੀਂ ਇਹੀ ਕੰਮ ਕਮਾਉਣਾ ਤੇ ਇਹੀ ਖਾਣਾ ਹੈ। ਮੇਰੇ ਹਸਬੈਂਡ ਵੀ ਬਿਮਾਰ ਨੇ, ਉਹ ਕੰਮ ਨਹੀਂ ਕਰਦੇ, ਇਸ ਕਰਕੇ ਸਮਾਨ ਵੀ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਅੰਦਰ ਚੱਕ ਕੇ, ਇਸ ਕਰਕੇ ਆਪਣੇ ਕਮਰੇ 'ਚ ਰੱਖਿਆ। ਤੇ ਅੱਜ ਬਾਰਿਸ਼ ਥੋੜ੍ਹੀ ਬਹੁਤੀ ਹਟੀ ਸੀ ਤੇ ਲਓ ਜੀ, ਆਪਾਂ ਕਰ ਲਈ ਹੈ ਸਫਾਈ, ਕਰ ਲਈ ਹੈ ਸਾਰੀ। ਬਾਰਿਸ਼ ਹੋ ਰਹੀ ਸੀ, ਸਾਰਾ ਚੋ ਰਿਹਾ ਸੀ ਕਮਰਾ। ਸਲਾਬਾ ਹਾਲੇ ਵੀ ਹੈਗਾ। ਬਾਰਿਸ਼ ਨੇ ਬਹੁਤ ਕੀਤਾ ਹੋਇਆ ਸੀਗਾ ਕਮਰਿਆਂ ਦਾ ਬੁਰਾ ਹਾਲ। ਤੇ ਜਿੰਨਾ ਸਮਾਨ ਸੀਗਾ ਸਾਰਾ ਭਿੱਜ ਗਿਆ। ਦੋ ਕਮਰੇ ਆ ਸਾਰੇ, ਦੋਨੇ ਲੱਗ ਪਏ ਸੀ ਚੋਣ। ਹੱਲੇ ਵੀ ਪਾਣੀ ਆ ਦੇਖੋ ਨਾਲ ਨਾਲ ਆ ਰਿਹਾ ਤੇ ਸਮਾਨ ਚੱਕ ਕੇ ਰੱਖਣਾ ਪਿਆ ਉੱਧਰ ਮੰਜੇ ਤੇ। ਤੇ ਹੁਣ ਰਾਤ ਸਫਾਈ ਕੀਤੀ ਸੀ, ਸਾਰੇ ਧੋਤਾ ਸੀਗਾ ਸਾਰਾ ਚੰਗੀ ਤਰ੍ਹਾਂ। ਤੇ ਫਿਰ ਆਪਾਂ ਰੱਖਾਂਗੇ ਸਮਾਨ, ਪਰ ਬਾਰਿਸ਼ ਨਹੀਂ ਹਟੀ ਹਲੇ, ਦੋ ਕੁ ਦਿਨ ਰੁਕਾਂਗੇ ਹੋਰ, ਬਾਰਿਸ਼ ਹਟਦੀ ਆ ਤੇ ਫਿਰ ਸਮਾਨ ਰੱਖਾਂਗੇ। ਦੇਖੋ ਪਾਣੀ ਹਲੇ ਵੀ ਟਪਕ ਰਿਹਾ, ਦੇਖੋ ਲੀਕ ਕਰ ਰਿਹਾ ਨਾ ਉੱਥੋਂ। ਤੇ ਸਾਰੀ ਛੱਤ ਚੋਂਦੀ ਸੀ, ਉੱਪਰ ਤਰਪਾਲ ਪਾਉਣ ਨਾਲ ਥੋੜ੍ਹਾ ਜਿਹਾ ਠੀਕ ਹੋਇਆ। ਫਿਰ ਕੱਪੜੇ ਵਗੈਰਾ ਰੱਖੇ ਹੋਏ ਸੀਗੇ, ਇਹ ਵੀ ਸਾਰਾ ਭਰ ਗਿਆ ਸੀਗਾ ਪਾਣੀ ਨਾਲ, ਤੇ ਇਹਨਾਂ ਨੂੰ ਵੀ ਸਾਫ਼ ਕੀਤਾ ਸਾਰਿਆਂ ਨੂੰ।
ਗਰੀਬ ਬੰਦਾ ਵੀ ਕੀ ਕਰੇ, ਉਹੀ ਦਿਹਾੜੀ ਲਾਣੀ, ਉਹੀ ਖਾਣਾ ਤੇ ਉਹੀ ਕਮਾਉਣਾ। ਕਿੰਨੇ ਦਿਨ ਹੋ ਗਏ ਆ ਬਾਰਿਸ਼ ਬਹੁਤ ਪੈ ਰਹੀ ਆ। ਨਾਲ ਨਾਲ ਪਾਣੀ ਹੱਲੇ ਵੀ ਤੱਕ ਰਿਹਾ। ਉੱਪਰੋਂ ਤਰਪਾਲ ਸਹੀ ਕਰਨਾ ਪੈਣਾ, ਬਾਰਿਸ਼ ਹਟਦੀ ਆ ਤੇ ਕਰਦੇ ਆ। ਹੁਣ ਵੀ ਬਾਰਿਸ਼ ਕਦੀ ਲੱਗ ਜਾਂਦੀ ਆ, ਕਦੀ ਹਟ ਜਾਂਦੀ ਆ। ਸਾਡੇ ਤਾਂ ਬਾਰਿਸ਼ ਦਾ ਇਹ ਹਾਲ ਆ। ਸਾਰਾ ਸਮਾਨ ਚੱਕ ਕੇ ਇੱਥੇ ਲਿਆ ਕੇ ਰੱਖਣਾ ਪਿਆ ਬਾਰਿਸ਼ ਕਰਕੇ। ਬਾਰਿਸ਼ ਹਟੇਗੀ ਤਾਂ ਫਿਰ ਸਮਾਨ ਸਾਰਾ ਉੱਧਰ ਟਿਕਾਵਾਂਗੇ। ਪਤਾ ਨਹੀਂ ਕਿੰਨੇ ਕੁ ਦਿਨ ਹੋਰ ਬਾਰਿਸ਼ ਹੋਏਗੀ। ਵਾਹਿਗੁਰੂ ਜੀ, ਹੁਣ ਤਾਂ ਮਿਹਰ ਹੀ ਕਰੋ, ਬਸ ਕਰੋ ਹੁਣ। ਜੀ ਮੈਂ ਬਾਹਰ ਜਾ ਕੇ ਦੁਕਾਨ ਵੀ ਨਹੀਂ ਲੈ ਸਕਦੀ ਕਿਰਾਏ 'ਤੇ, ਕਿਉਂਕਿ ਮੇਰੇ ਸਾਸੂ ਮੰਮਾ ਵੀ ਬਿਮਾਰ ਨੇ, ਮੇਰੇ ਹਸਬੈਂਡ ਵੀ ਬਿਮਾਰ ਨੇ। ਇਸ ਕਰਕੇ ਘਰੇ ਥੋੜ੍ਹਾ ਬਹੁਤਾ ਜਿੰਨਾ ਕਿ ਕੰਮ ਚੱਲਦਾ ਚਲਾਈ ਜਾਂਦੇ ਹਾਂ। ਮੇਰੇ ਦਿਓਰ ਕੰਮ ਕਰਦੇ ਨੇ, ਉਹਨਾਂ ਥੋੜ੍ਹੀ ਜਿਹੀ ਹੈਲਪ ਹੋ ਜਾਂਦੀ ਆ। ਡੈਡੀ ਜੀ ਲੱਗੇ ਨੇ ਪ੍ਰਾਈਵੇਟ, 7-8 ਹਜ਼ਾਰ ਰੁਪਏ ਤਨਖਾਹ ਹੈ। ਚਲੋ ਗੁਜ਼ਾਰਾ ਚੱਲੀ ਜਾਂਦਾ ਵਾਹਿਗੁਰੂ ਜੀ ਦੀ ਕਿਰਪਾ ਨਾਲ। ਬਸ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਹੁਣ ਅੱਗੇ ਮੀਂਹ ਨਾ ਪਵੇ, ਤਾਂ ਜੋ ਹੋਰ ਨੁਕਸਾਨ ਨਾ ਹੋਵੇ।